ਜਜ਼ਬਾ ਤਾਂ ਉਹਨਾਂ ਦੇ ਵਿੱਚ ਇਹੋ ਹੀ ਹੁੰਦਾ ਸੀ ਵੀ ਹਰ ਵੇਲੇ ਮਿਹਨਤੀ ਹੈਗੇ ਸੀ ਤੇ ਉਹਨਾਂ ਦੇ ਡਰ ਨਹੀਂ ਸੀ ਹੈਗਾ ਮਨ 'ਚ ਵੀ, ਖੌਫ ਨਹੀਂ ਸੀ ਹੈਗਾ ਵੀ ਜਾਂ ਕੋਈ ਇੱਦਾਂ ਹੋ ਜਾਏ ਜਾਂ ਇੱਦਾਂ ਹੋ ਸਕਦਾ ਵੀ ਉਹਨਾਂ ਨੂੰ ਪਤਾ ਵੀ ਹੋਵੇ ਜਦੋਂ ਆਏ ਸੀ ਜੰਗ ਲੱਗੀ, ਪਰ ਉਹਨਾਂ ਦੱਸਿਆ ਨਹੀਂ ਵੀ ਜੰਗ ਲੱਗੀ ਹੋਈ, ਬੜੇ ਆਰਾਮ ਨਾਲ ਗਏ। ਹਾਂਜੀ, ਜੇ ਉਹਨਾਂ ਦੀ ਕੁਰਬਾਨੀ ਵੱਲ ਵੇਖੀਏ ਤਾਂ ਫਿਰ ਤੇ ਬਹੁਤ ਜ਼ਿਆਦਾ ਮਾਣ ਆ। ਅੱਜ ਉਹਨਾਂ ਦੀ ਕੁਰਬਾਨੀ ਦੀ ਸਦਕਾ ਹੀ ਤੁਸੀਂ ਇੱਥੇ ਬੈਠੇ ਹੋ ਸਾਡੇ ਵਿੱਚ।
ਅਸੀਂ ਸਾਰੇ ਮਹਿਫੂਜ਼ ਹਾਂ, ਦੇਸ਼ ਮਹਿਫੂਜ਼ ਹੈ। ਇਸੇ
ਹਾਂਜੀ ਹਾਂਜੀ, ਬਸ ਇਸੇ ਕਰਕੇ ਹੀ ਮਹਿਫੂਜ਼ ਹਾਂ। ਜੇਕਰ ਉਹਨਾਂ ਕੁਰਬਾਨੀਆਂ ਨਾ ਕੀਤੀਆਂ ਹੁੰਦੀਆਂ ਤੇ ਫਿਰ ਕਿਸੇ ਨੇ ਮਹਿਫੂਜ਼ ਨਹੀਂ ਸੀ। ਜਜ਼ਬਾ ਤਾਂ ਉਹਨਾਂ ਦੇ ਵਿੱਚ ਇਹੋ ਹੀ ਹੁੰਦਾ ਸੀ ਵੀ ਹਰ ਵੇਲੇ ਮਿਹਨਤੀ ਹੈਗੇ ਸੀ ਵੀ ਜਿੱਦਾਂ ਵੀ ਸਰਕਾਰ ਜੇ ਜੇ ਸਾਨੂੰ ਕਿਤੇ ਸ਼ਹੀਦੀਆਂ ਪਾਉਣੀਆਂ ਪੈਣਗੀਆਂ ਤਾਂ ਪਾਵਾਂਗੇ, ਤੇ ਉਹਨਾਂ ਦੇ ਡਰ ਨਹੀਂ ਸੀ ਹੈਗਾ ਮਨ 'ਚ ਵੀ, ਖੌਫ ਨਹੀਂ ਸੀ ਹੈਗਾ ਵੀ ਜਾਂ ਕੋਈ ਇੱਦਾਂ ਹੋ ਜਾਏ ਜਾਂ ਇੱਦਾਂ ਹੋ ਸਕਦਾ ਵੀ ਉਹਨਾਂ ਨੂੰ ਪਤਾ ਵੀ ਹੋਵੇ ਜਦੋਂ ਆਏ ਸੀ ਜੰਗ ਲੱਗੀ, ਪਰ ਉਹਨਾਂ ਦੱਸਿਆ ਨਹੀਂ ਵੀ ਜੰਗ ਲੱਗੀ ਹੋਈ, ਬੜੇ ਆਰਾਮ ਨਾਲ ਗਏ ਘਰੋਂ।
ਇਹ ਹਰ ਸਾਲ ਅਸੀਂ, ਸਾਡਾ ਪਿੰਡ ਆ ਇੱਥੋਂ ਜਹਾਂਗੀਰ, ਹਰ ਸਾਲ ਸਾਡੇ ਪਿੰਡ ਵਾਲੇ ਸਾ ਮੇਰੇ ਪਿਤਾ ਜੀ ਦੀ ਯਾਦ ਦੇ ਵਿੱਚ ਹ ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਉਂਦੇ ਆ, ਜਿਹਦੇ ਵਿੱਚ ਉਹ ਸਾਡਾ ਬਹੁਤ ਮਾਣ ਸਨਮਾਨ ਕਰਦੇ ਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਮੇਰਾ ਨਾਂ, ਜਿਹੜੀ ਮੇਰੀ ਇੱਜ਼ਤ ਆ, ਉਹ ਮੇਰੇ ਪਿਤਾ ਦੀ ਦਿੱਤੀ ਹੋਈ ਹੀ ਇੱਜ਼ਤ ਆ, ਉਹਨਾਂ ਦੀ ਬਦੌਲਤ ਹੀ ਇਹ ਪਹਿਚਾਣ ਸਾਨੂੰ ਮਿਲੀ ਆ।
ਪਹਿਚਾਣ ਜਿਹੜੀ ਹੈ। ਛੱਬੀ ਜੁਲਾਈ ਦਾ ਦਿਨ ਦੇਸ਼ ਭਰ ਵਿੱਚ kargil vijay diwas ਵਜੋਂ ਮਨਾਇਆ ਜਾਂਦਾ ਹੈ। ਉਹ ਦਿਨ ਜਦੋਂ ਜੰਮੂ ਕਸ਼ਮੀਰ ਦੇ ਉੱਤਰੀ ਖੇਤਰ ਯਾਨੀ ਕਿ ਕਾਰਗਿਲ ਦੇ ਵਿੱਚ ਘੁਸਪੈਠ ਕਰ ਚੁੱਕੇ ਪਾਕਿਸਤਾਨੀ ਫੌਜੀਆਂ ਅਤੇ ਅੱਤਵਾਦੀਆਂ ਨੂੰ ਵਾਪਸ ਭਜਾਉਣ ਦੇ ਵਿੱਚ, ਖਦੇੜਨ ਦੇ ਵਿੱਚ ਕਾਮਯਾਬ ਹੋਈ ਸੀ ਭਾਰਤੀ ਫੌਜ। ਹਾਲਾਂਕਿ ਇਸ ਕਾਰਗਿਲ ਜੰਗ ਦੇ ਦੌਰਾਨ ਭਾਰਤੀ ਫੌਜ ਦੇ ਪੰਜ ਸੌ ਸਤਾਈ ਜਵਾਨ ਅਤੇ ਅਧਿਕਾਰੀ ਸ਼ਹੀਦ ਹੋਏ ਸਨ, ਤੇ ਉਹਨਾਂ ਵਿੱਚੋਂ ਇੱਕ ਹੌਲਦਾਰ ਸ਼ਹੀਦ Ajab Singh ਦੇ ਘਰ ਅਸੀਂ ਪਹੁੰਚੇ ਹਾਂ। ਅੰਮ੍ਰਿਤਸਰ ਸਥਿਤ ਸਿੱਖ ਰੈਜੀਮੈਂਟ ਦੇ ਹੌਲਦਾਰ ਸ਼ਹੀਦ Ajab Singh, ਜਿਨ੍ਹਾਂ ਦੇ ਪਰਿਵਾਰ ਦੇ ਨਾਲ ਅਸੀਂ ਮੌਜੂਦ ਹਾਂ। ਉਹ ਦਿਨ kargil vijay diwas ਜਦੋਂ ਦੇਸ਼ ਭਰ ਵਿੱਚ ਕਾਰਗਿਲ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਂਟ ਕੀਤਾ ਜਾਂਦਾ ਹੈ, ਸਜਦਾ ਕੀਤਾ ਜਾਂਦਾ ਹੈ, ਤਾਂ ਅਸੀਂ ਵੀ ਪਹੁੰਚੇ ਹਾਂ ਅੱਜ ਸ਼ਹੀਦ ਹੌਲਦਾਰ Ajab Singh ਦੇ ਪਰਿਵਾਰ ਦੇ ਕੋਲ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਭ ਤੋਂ ਪਹਿਲਾਂ ਸ਼ਹੀਦ Ajab Singh ਖਰਾ ਦੇ ਬਾਰੇ ਦੱਸੋ, ਅ, ਤੁਸੀਂ ਕਦੋਂ ਇਸ ਪਰਿਵਾਰ ਚ ਆਏ, ਕੀ ਕੀ ਯਾਦਾਂ ਜਿਹੜੀਆਂ ਉਹ ਅੱਜ ਵੀ ਤਾਜ਼ੀਆਂ ਨੇ?
ਮੈਂ ਇਸ ਪਰਿਵਾਰ ਦੇ ਵਿੱਚ ਨੱਬੇ 'ਚ ਆਈ ਸੀ, ਉੱਨੀ ਸੌ ਨੱਬੇ ਦੇ ਵਿੱਚ, ਤੇ ਨਿੰਨਿਆਨਵੇਂ ਦੇ ਵਿੱਚ ਇਹਨਾਂ ਦੀ ਸ਼ਹੀਦ ਹੋ ਗਏ ਸੀਗੇ।
ਖਬਰ ਕਿਸ ਤਰ੍ਹਾਂ ਮਿਲੀ ਸ਼ਹਾਦਤ ਦੀ?
ਖਬਰ ਫੋਨ ਹੀ ਆਇਆ ਸੀ, ਗੁਆਂਢੀਆਂ ਦੇ ਘਰ ਫੋਨ ਆਇਆ ਸੀ, ਫਿਰ ਉਹ ਸਾਨੂੰ ਘਰੇ ਦੱਸਣ ਆਏ ਵੀ ਆਹ ਗੱਲ ਹੋ ਗਈ।
ਉਸ ਤੋਂ ਪਹਿਲਾਂ ਅਖੀਰਲੀ ਵਾਰੀ ਤੁਹਾਡੀ ਮੁਲਾਕਾਤ ਕਦੋਂ ਹੋਈ?
ਮਈ 'ਚ ਹੋਈ ਸੀ, ਉਸ ਤੋਂ ਪਹਿਲਾਂ ਪੰਜ ਛੇ ਮਈ ਨੂੰ, ਬਸ ਇਸ ਤਰ੍ਹਾਂ ਹੀ ਦੋ ਦਿਨ ਵਾਸਤੇ।
ਸੱਤ ਜੁਲਾਈ ਦੱਸਿਆ ਜਾ ਰਿਹਾ ਕਿ
ਹਾਂਜੀ, ਤੇ ਦੋ ਦਿਨ ਵਾਸਤੇ ਆਏ ਸੀ, ਉਹ ਵੀ ਮੈਨੂੰ ਪਤਾ ਨਹੀਂ।
ਮਈ 'ਚ, ਯਾਨੀ ਦੋ ਮਹੀਨੇ ਪਹਿਲਾਂ।
ਹਾਂ, ਮਈ 'ਚ। ਪਹਿਲਾਂ ਦੋ ਮਹੀਨੇ, ਹਾਂਜੀ। ਉਹ ਵੀ ਮੇਰੇ ਖਿਆਲ ਯੂਨਿਟ ਜਾ ਰਹੀ ਸੀ ਪਠਾਨਕੋਟ ਤੋਂ, ਪਠਾਨਕੋਟ ਉਸ ਟਾਈਮ ਯੂਨਿਟ ਸੀ ਤੇ ਯੂਨਿਟ ਜੰਗ ਵਾਸਤੇ ਜਾ ਰਹੀ ਤੇ ਉਦੋਂ ਦੋ ਦਿਨ ਵਾਸਤੇ ਆਈ ਬਸ।
ਅਖੀਰਲੀ ਵਾਰੀ ਗੱਲ ਤੁਹਾਡੀ ਕਦੋਂ ਹੋਈ ਸੀ?
ਬਸ ਉਹੀ, ਉਸ ਤੋਂ ਬਾਅਦ ਨਹੀਂ।
ਅੱਛਾ, ਉਸ ਤੋਂ ਫੋਨ ਤੇ ਵੀ ਗੱਲਬਾਤ ਨਹੀਂ ਹੋਈ ਕਦੇ?
ਨਹੀਂ ਨਹੀਂ, ਉਦੋਂ ਫੋਨ ਵੀ ਘੱਟ ਹੁੰਦੇ ਸੀ ਤੇ ਉਦੋਂ ਗੱਲਾਂ ਬਾਤਾਂ ਨਹੀਂ ਸੀ ਹੁੰਦੀਆਂ।
ਯਾਨੀ ਕਿੰਨੀ ਤਰੀਕ ਨੂੰ ਆਈ ਸੀ ਤੁਹਾਡੇ ਕੋਲ ਮਈ 'ਚ?
ਉਹੀ ਪੰਜ ਮਈ ਨੂੰ ਤੇ ਸੱਤ ਨੂੰ ਚਲੇ ਗਏ ਸੀ।
ਸੱਤ ਮਈ ਤੋਂ ਬਾਅਦ ਸਿੱਧਾ ਸੱਤ ਜੁਲਾਈ, ਯਾਨੀ ਪੂਰੇ ਦੋ ਮਹੀਨੇ ਬਾਅਦ ਸਿੱਧਾ ਸ਼ਹਾਦਤ ਦੀ ਖਬਰ ਆਈ।
ਹਾਂਜੀ ਹਾਂਜੀ ਹਾਂਜੀ।
ਜ਼ਾਹਰ ਜੀ ਗੱਲ ਹੈ ਕਿ ਬੜੀ ਦੁਖਦਾਈ ਖਬਰ ਸੀ।
ਹਾਂਜੀ ਹਾਂਜੀ।
ਬੱਚੇ ਤੁਹਾਡੇ ਛੋਟੇ ਹੋਣੇ ਉਦੋਂ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਬੱਚੇ ਸੀ? ਕੀ ਕੀ
ਬੱਚੇ ਦੋ, ਇੱਕ ਬੇਟਾ ਸੀ, ਇੱਕ ਬੇਟੀ ਸੀ।
ਕਿੰਨੀ ਕਿੰਨੀ ਉਮਰ ਦੇ?
ਬਸ ਚਾਰ ਪੰਜ ਸਾਲ ਦਾ ਬੇਟਾ ਸੀ ਤੇ ਬੇਟੀ ਬਸ ਉਸ ਤੋਂ ਸਾਲ ਛੋਟੀ, ਤਿੰਨ ਕੁ ਸਾਲ ਦੀ ਬੇਟੀ ਸੀ।
ਉਸ ਤੋਂ ਬਾਅਦ ਪਰਿਵਾਰ ਦਾ ਪਾਲਣ ਪੋਸ਼ਣ, ਬੱਚਿਆਂ ਦੀ ਪੜ੍ਹਾਈ, ਕਿਸ ਤਰ੍ਹਾਂ ਇਹ ਸਾਰਾ ਮੈਨੇਜ ਹੋਇਆ?
ਉਸ ਤੋਂ ਬਾਅਦ ਫਿਰ ਉਹਨਾਂ ਦੀ ਪੈਨਸ਼ਨ ਲੱਗ ਗਈ। ਉਸ ਤੋਂ ਬਾਅਦ ਫਿਰ ਮੈਨੂੰ ਜੋਬ ਮਿਲ ਗਈ ਤੇ ਫਿਰ ਬੱਚਿਆਂ ਦਾ ਪੜ੍ਹਾਈ ਚੱਲਦਾ ਰਿਹਾ, ਸਭ ਕੁਝ ਚੱਲਦਾ ਰਿਹਾ।
ਅੱਜ ਇੰਨੇ ਵਰਿਆਂ ਦੇ ਬਾਅਦ, ਲਗਭਗ ਪੱਚੀ ਸਾਲਾਂ ਦੇ ਬਾਅਦ ਵੀ ਜਿਹੜਾ ਅੱਜ ਹੁਣ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਤੁਹਾਨੂੰ ਕਿੰਨਾ ਕੁ ਮਾਣ ਹੈ ਸ਼ਹੀਦ ਅਜੈਬ ਸਿੰਘ ਦੀ ਸ਼ਹਾਦਤ ਤੇ, ਜੋ ਉਹਨਾਂ ਵੱਲੋਂ ਦੇਸ਼ ਦੇ ਲਈ ਕੁਰਬਾਨੀ ਕੀਤੀ ਗਈ?
ਹਾਂਜੀ, ਜੇ ਉਹਨਾਂ ਦੀ ਕੁਰਬਾਨੀ ਵੱਲ ਵੇਖੀਏ ਤੇ ਫਿਰ ਤੇ ਬਹੁਤ ਜ਼ਿਆਦਾ ਮਾਣ ਆ। ਅੱਜ ਉਹਨਾਂ ਦੀ ਕੁਰਬਾਨੀ ਦੀ ਸਦਕਾ ਹੀ ਤੁਸੀਂ ਇੱਥੇ ਬੈਠੇ ਹੋ ਸਾਡੇ ਵਿੱਚ।
ਅਸੀਂ ਸਾਰੇ ਮਹਿਫੂਜ਼ ਹਾਂ, ਦੇਸ਼ ਮਹਿਫੂਜ਼ ਹੈ, ਇਸੇ ਕਰਕੇ ਮਹਿਫੂਜ਼ ਹੈ।
ਹਾਂਜੀ ਹਾਂਜੀ, ਬਸ ਇਸੇ ਕਰਕੇ ਹੀ ਮਹਿਫੂਜ਼ ਹਾਂ ਵੀ ਜੇਕਰ ਉਹਨਾਂ ਕੁਰਬਾਨੀਆਂ ਨਾ ਕੀਤੀਆਂ ਹੁੰਦੀਆਂ ਤੇ ਫਿਰ ਕਿਸੇ ਨੇ ਮਹਿਫੂਜ਼ ਨਹੀਂ ਸੀ ਹੋਣਾ। ਸਾਰੇ ਇਸ ਤਰ੍ਹਾਂ ਹੀ।
ਕਬਜ਼ਾ ਹੋ ਜਾਣਾ ਸੀ ਦੇਸ਼ ਤੇ।
ਹਾਂਜੀ, ਕਬਜ਼ਾ ਹੋ ਜਾਣਾ ਸੀ।
ਕੁਝ ਮੁਸ਼ਕਲਾਂ ਵੀ ਆਈਆਂ?
ਮੁਸ਼ਕਲਾਂ ਵੇਖੋ ਜੀ, ਜ਼ਿੰਦਗੀ ਦੇ ਵਿੱਚ ਚੱਲਦਿਆਂ ਤਾਂ ਆਉਂਦੀਆਂ ਹੀ ਇਹ, ਸਭ ਨੂੰ ਪਤਾ ਹੀ ਆ। ਸਹਿਣੀਆਂ ਵੀ ਪਈਆਂ, ਸਹੀਆਂ ਵੀ।
ਕੋਈ ਖਾਸ ਘਟਨਾ, ਕੋਈ ਖਾਸ ਯਾਦ ਜਿਹੜੀ ਅੱਜ ਤੱਕ ਤੁਹਾਨੂੰ ਸ਼ਹੀਦ ਅਜੈਬ ਸਿੰਘ ਦੀ ਜਿਹੜੀ ਯਾਦ ਹੈ ਤਾਜ਼ਾ ਕਰਾਂਦੀ ਹੋਵੇ?
ਕੋਈ ਇਹੋ ਜਿਹੀ ਖਾਸ ਘਟ
ਕੋਈ ਖਾਸ ਗੱਲ ਕਰਦੇ ਸੀ ਜਿਹੜਾ ਉਹਨਾਂ ਨੂੰ ਸ਼ੌਂਕ ਸੀ ਦੇਸ਼ ਦੇ ਲਈ ਕੁਝ ਕਰਨ ਦਾ, ਜਾਂ ਜਜ਼ਬਾ ਸੀ ਉਹਨਾਂ ਦੇ ਵਿੱਚ ਕੁਝ ਖਾਸ?
ਜਜ਼ਬਾ ਤਾਂ ਉਹਨਾਂ ਦੇ ਵਿੱਚ ਇੱਕ ਇਹੋ ਹੀ ਹੁੰਦਾ ਸੀ ਵੀ ਹਰ ਵੇਲੇ ਮਿਹਨਤੀ ਹੈਗੇ ਸੀ ਵੀ ਜਿੱਦਾਂ ਵੀ ਸਰਕਾਰ ਜੇ ਜੇ ਸਾਨੂੰ ਕਿਤੇ ਸ਼ਹੀਦੀਆਂ ਪਾਉਣੀਆਂ ਪੈਣਗੀਆਂ ਤਾਂ ਪਾਵਾਂਗੇ। ਤੇ ਉਹਨਾਂ ਦੇ ਇਹ ਡਰ ਨਹੀਂ ਸੀ ਹੈਗਾ ਮਨ 'ਚ ਵੀ, ਖੌਫ ਨਹੀਂ ਸੀ ਹੈਗਾ ਵੀ ਜਾਂ ਕੋਈ ਇੱਦਾਂ ਹੋ ਜਾਏ ਜਾਂ ਇੱਦਾਂ ਹੋ ਸਕਦਾ ਵੀ ਉਹਨਾਂ ਨੂੰ ਪਤਾ ਵੀ ਹੋਵੇ ਜਦੋਂ ਆਏ ਸੀ ਜੰਗ ਲੱਗੀ, ਪਰ ਉਹਨਾਂ ਦੱਸਿਆ ਨਹੀਂ ਵੀ ਜੰਗ ਲੱਗੀ ਹੋਈ, ਬੜੇ ਆਰਾਮ ਨਾਲ ਗਏ ਘਰੋਂ। ਤੇ ਸਾਨੂੰ ਨਹੀਂ ਸੀ ਨਹੀਂ ਡਰ।
ਮਤਲਬ ਮੌਤ ਦਾ ਕੋਈ ਡਰ ਨਹੀਂ ਸੀ, ਵਰਦੀ ਪਾ ਕੇ ਬਸ ਸਭ ਭੁੱਲ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਸ਼ਹੀਦ ਅਜੈਬ ਸਿੰਘ ਹਰਾਂ ਦਾ ਸੁਪੁੱਤਰ ਸਾਡੇ ਨਾਲ ਮੌਜੂਦ ਹੈ। ਬੇਟਾ, ਤੁਹਾਡਾ ਨਾਮ ਕੀ ਬੋਲੋ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ ਅਤੇ ਮੇਰੇ ਡੈਡ ਇਹ ਪਾਪਾ ਨੇ ਸ਼ਹੀਦ ਸ਼ਹੀਦ ਸਰਦਾਰ ਅਜੈਬ ਸਿੰਘ ਜੀ, ਇਹ ਅੱਠ ਸਿੱਖ ਰੈਜੀਮੈਂਟ ਨੂੰ ਬਿਲੋਂਗ ਕਰਦੇ ਸੀ ਜੀ।
ਕੀ ਕਹਿਣਾ ਚਾਹੋਗੇ ਆਪਣੀ ਪਿਤਾ ਦੀ ਸ਼ਹਾਦਤ ਦੇ ਬਾਰੇ? ਵੈਸੇ ਸਿੱਖ ਕੌਮ ਦਾ ਇਤਿਹਾਸ ਹੀ ਕੁਰਬਾਨੀਆਂ ਭਰਿਆ, ਚਾਹੇ ਸਾਡੇ ਗੁਰੂ ਸਾਹਿਬਾਨ ਤੋਂ ਲੈ ਕੇ ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ, ਦੇਸ਼ ਦੀ ਰਾਖੀ ਲਈ ਸਭ ਤੋਂ ਵੱਧ ਕੁਰਬਾਨੀਆਂ ਸਭ ਤੋਂ ਘੱਟ ਗਿਣਤੀ ਸਿੱਖ ਕੌਮ ਨੇ ਦਿੱਤੀਆਂ।
ਬਿਲਕੁਲ ਜੀ ਬਿਲਕੁਲ। ਮੈਂ ਕੁਝ ਦਿਨ ਪਹਿਲਾਂ ਹੀ ਮੈਂ ਖਬਰ ਪੜ੍ਹ ਰਿਹਾ ਸਾਂ ਕਿ ਆਹ ਪੰਜ ਸੌ ਸਾਲਾਂ ਦੇ ਵਕਬੇ ਵਿੱਚ ਵਿੱਚ ਹੀ ਕੋਈ ਨੌ ਲੱਖ ਸਿੱਖ ਸ਼ਹੀਦ ਹੋਏ ਨੇ ਟੋਟਲ। ਅਤੇ ਜਿਹੜੇ ਮੇਰੇ ਆਪਣੇ ਪਿਤਾ ਜੀ ਦੀ ਗੱਲ ਕਰਾਂ ਤਾਂ ਜਦੋਂ ਪਹਿਲਾ ਸਮਾਂ ਤਾਂ ਥੋੜ੍ਹਾ ਔਖਾ ਲੱਗਾ ਸੀ, ਪਰ ਬਾਅਦ ਦੇ ਵਿੱਚੋਂ ਸਰਕਾ ਸਰਕਾਰਾਂ ਦੀ ਹਿੰਮਤ ਦੇ ਨਾਲ ਅਤੇ ਨਾਲ ਬਹੁਤ ਸਾਨੂੰ ਸਾ ਸਰ ਸਰਕਾਰਾਂ ਦੀ ਹਿੰਮਤ ਦੇ ਨਾਲ ਸਾਨੂੰ ਬਹੁਤ ਹਿੰਮਤ ਮਿਲੀ, ਸਾਨੂੰ ਸ ਸਹਿਯੋਗ ਦਿੱਤਾ ਸਰਕਾਰਾਂ ਨੇ ਬਹੁਤ ਜ਼ਿਆਦਾ।
ਸਹਿਯੋਗ ਮਿਲਿਆ।
ਅਤੇ ਅਸੀਂ ਆਪਣੇ ਪਿਤਾ ਦੀ ਸ਼ਹਾਦਤ 'ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਜੀ। ਅੱਜ ਪੱਚੀ ਸਾਲ ਬਾਅਦ ਵੀ ਉਹਨਾਂ ਦੀ ਯਾਦ ਉਹ ਐਨ ਨਵੇਂ ਨਵਿਆਂ ਵਾਂਗੂ ਹੀ, ਨਵੀਂ ਯਾਦ ਵਾਂਗੂ ਹੀ ਜ਼ਿੰਦਾ ਆ ਜੀ। ਅਤੇ ਹਰ ਸਾਲ ਅਸੀਂ, ਸਾਡਾ ਪਿੰਡ ਆ ਇੱਥੋਂ ਜਹਾਂਗੀਰ, ਹਰ ਸਾਲ ਸਾਡੇ ਪਿੰਡ ਵਾਲੇ ਸਾ ਮੇਰੇ ਪਿਤਾ ਜੀ ਦੀ ਯਾਦ ਦੇ ਵਿੱਚ ਹ ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਉਂਦੇ ਆ, ਜਿਹਦੇ ਵਿੱਚ ਉਹ ਸਾਡਾ ਬਹੁਤ ਮਾਣ ਸਨਮਾਨ ਕਰਦੇ ਆ।
ਕਿੰਨਾ ਕੁ ਇਸ ਗੱਲ ਦਾ ਮਾਣ ਹੈ ਸ਼ਹੀਦ ਅਜੈਬ ਸਿੰਘ ਦੇ ਪੁੱਤਰ ਹੋਣ ਦਾ, ਫਰਜ਼ੰਦ ਹੋਣ ਦਾ?
ਬਹੁਤ ਬਹੁਤ ਜੀ, ਬਹੁਤ ਮਾਣ ਹੈ ਜੀ। ਅੱਜ ਅੱਜ ਵੀ ਇੱਕ ਇਸ ਦੁਨੀਆ ਦੇ ਵਿੱਚ ਬੜੀ ਇੱਜ਼ਤ ਦੀ ਨਜ਼ਰ ਨਾਲ ਵੇਖਿਆ ਜਾਂਦਾ ਹੈ ਜੀ ਸਾਨੂੰ। ਅਸੀਂ ਜਿੱਥੇ ਵੀ ਜਾਈਏ, ਜਿੱ ਮੈਂ ਤਾਂ ਇਹ ਗੱਲ ਕਹੂੰਗਾ ਕਿ ਮੇਰਾ ਨਾਂ, ਜਿਹੜੀ ਮੇਰੀ ਇੱਜ਼ਤ ਆ, ਉਹ ਮੇਰੇ ਪਿਤਾ ਦੀ ਦਿੱਤੀ ਹੋਈ ਹੀ ਇੱਜ਼ਤ ਆ, ਉਹਨਾਂ ਦੀ ਬਦੌਲਤ ਹੀ ਇਹ ਪਹਿਚਾਣ ਸਾਨੂੰ ਮਿਲੀ ਆ।
ਪਹਿਚਾਣ ਜਿਹੜੀ ਹੈ ਇੱਜ਼ਤ ਹੈ।
ਅਤੇ ਇਸ ਪ੍ਰਤੀ ਚਲੋ ਉਹਨਾਂ ਨੇ ਖੁਦ ਵਾਪਸ ਤਾਂ ਨਹੀਂ ਆਉਣਾ, ਪਰ ਅਸੀਂ ਉਹਨਾਂ ਦੇ ਬਹੁ ਇਸ ਲਈ ਬਹੁਤ ਸ਼ੁ ਸ਼ੁਕਰਗੁਜ਼ਾਰ ਹਾਂ ਜੀ। ਉਹਨਾਂ ਦਾ ਇਹ ਦੇਣਾ ਤਾਂ ਅਸੀਂ ਕਦੀ ਭੁੱਲ ਹੀ ਨਹੀਂ ਸਕਦੇ।
ਬਿਲਕੁਲ। ਕਦੇ ਤੁਹਾਡਾ ਨਹੀਂ ਮਨ ਕੀਤਾ ਕਿ ਬੱਚਿਆਂ ਨੂੰ ਵੀ ਆਰਮੀ 'ਚ ਭੇਜੀਏ?
ਹਾਂਜੀ ਹਾਂਜੀ, ਬੱਚਿਆਂ ਨੂੰ ਮੈਂ ਸੋਚ ਤਾਂ ਹੈਗੀ ਸੀ ਕਿ ਮੇਰਾ ਬੇਟਾ ਵੀ ਆਰਮੀ 'ਚ ਹੀ ਜਾਵੇ, ਪਰ ਨਹੀਂ ਜਾ ਸਕਿਆ। ਇਹ ਵੀ ਕਰਮ ਦੇ ਲੇਖਾ ਸਭ।
ਸਾਡੀ ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਨੌਜਵਾਨ ਪੀੜ੍ਹੀ ਨੂੰ ਤੇ ਮੇਰਾ ਇਹੀ ਮੈਸੇਜ ਹੈ ਕਿ ਚੰਗੇ ਰਸਤਿਆਂ 'ਤੇ ਚੱਲਣ ਅਤੇ ਆਪਣੀਆਂ ਪਿਛਲੇ ਵੱਡਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਅੱਗੋਂ ਅੱਗੋਂ ਆਪ ਵੀ ਇਹਨਾਂ ਰਸਤਿਆਂ 'ਤੇ ਚੱਲਣ ਅਤੇ ਆਪਣਾ ਪੰਜ ਆਪਣਾ ਦੇਸ਼ ਭਗਤੀ ਜਜ਼ਬਾ ਪੈਦਾ ਕਰਕੇ ਅਤੇ ਆਪਣਾ ਪੰਜਾਬ ਬਚਾਉਣ।
ਦੇਸ਼ ਭਗਤੀ ਜਜ਼ਬਾ ਪੈਦਾ ਹੋ, ਨਸ਼ਿਆਂ ਤੋਂ ਬਚੀਏ ਪੰਜਾਬ।
ਹਾਂਜੀ, ਆਪਣਾ ਪੰਜਾਬ ਬਚਾਉਣ ਜੀ।
ਸੋ ਬਿਲਕੁਲ ਇਹ ਸ਼ਹੀਦ ਹੌਲਦਾਰ Ajab Singh ਦਾ ਪਰਿਵਾਰ ਚਾਹੇ ਪੱਚੀ ਵਰ੍ਹੇ ਹੋ ਚੁੱਕੇ ਨੇ, ਪਰ ਦਿਲਾਂ ਦੇ ਵਿੱਚ ਸ਼ਹੀਦ ਅਜੈਬ ਸਿੰਘ ਦੀਆਂ ਯਾਦਾਂ ਤਰੋ ਤਾਜ਼ੀਆਂ ਨੇ। ਚਾਹੇ ਦੇਸ਼ ਛੱਡ ਕੇ ਕੈਨੇਡਾ ਸ਼ਿਫਟ ਹੋ ਚੁੱਕੇ ਨੇ, ਪਰ ਹਰ ਸਾਲ ਕਾਰਗਿਲ ਵਿਜੇ ਦਿਵਸ ਮੌਕੇ ਇੱਥੇ ਪਹੁੰਚ ਕੇ ਸ਼ਹੀਦਾਂ ਦੀ ਯਾਦ ਵਿੱਚ ਕਰਵਾਏ ਜਾ ਰਹੇ ਕਾਰਗਿਲ ਵਿਜੇ ਦਿਵਸ ਮੌਕੇ ਪਹੁੰਚ ਕੇ ਸ਼ਹੀਦਾਂ ਨੂੰ ਨਮਨ ਕਰਦੇ ਨੇ, ਉਹਨਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਂਟ ਕਰਦੇ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.